ਬੋਲੋ।
ਦੋਸਤੋ, ਆਹ ਰਾਜਾ ਸਾਂਸੀ ਹੈ, ਆਹ ਨਾਲ ਦੀ ਟੰਕੀ, ਪਾਣੀ ਦੀ ਟੰਕੀ ਇੱਧਰ। ਨਾਲ ਹੀ ਇਹ ਬੱਚੇ ਖੇਡ ਰਹੇ ਨੇ ਤੇ ਸਾਰਾ ਕੂੜੇ ਦਾ ਢੇਰ ਲੱਗਾ, ਇੱਕ ਛੋਟਾ ਡੰਪ ਬਣਾ ਚੁੱਕੇ ਆ। ਇਹ ਡੰਪ ਹੈ, ਜੋ ਵੀ ਕੂੜਾ ਇੱਥੇ ਆਉਂਦਾ, ਸਾਰਾ ਇੱਥੇ ਸੁੱਟਿਆ ਜਾਂਦਾ। ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆਂ। ਆਹ ਸਾਰਾ ਕੂੜੇ ਦੇ ਢੇਰ ਜਿਹੜੇ ਆ, ਇਹ ਬਰਸਾਤਾਂ ਕਰਕੇ ਗੰਦਗੀ ਜਿਹੜੀ ਹੈ, ਇਹ ਬਿਮਾਰੀਆਂ ਫੈਲਾ ਸਕਦੀ ਹੈ। ਲਾਗੇ ਆ ਕੇ ਦਿਖਾਇਆ ਜਾਏ। ਆਹ ਸਾਰੇ ਢੇਰ ਜਿਹੜੇ ਆ, ਇਹ ਕੂੜੇ ਦੇ ਨੇ, ਜੋ ਬਿਮਾਰੀਆਂ ਫੈਲਾ ਸਕਦੇ ਨੇ। ਬੇਨਤੀ ਆ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਇੱਥੋਂ ਸਾਫ਼ ਸਫਾਈ ਕਰਵਾਈ ਜਾਏ, ਤਾਂ ਜੋ ਇੱਥੇ ਜੋ ਆਪਣਾ ਮਨੋਰੰਜਨ ਕਰਨ ਆਉਂਦੇ ਨੇ ਬੱਚੇ, ਖੇਡਣ ਵਾਲੇ ਵੀਰ ਭਰਾ, ਉਹ ਸਿਹਤਮੰਦ ਰਹਿ ਸਕਣ, ਨਾ ਕਿ ਬਿਮਾਰੀਆਂ ਘਰ ਲੈ ਕੇ ਜਾਣ। ਦੋਸਤੋ, ਆਹ ਗੁਰਦੁਆਰਾ ਸਾਹਿਬ ਸਾਹਮਣੇ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ, ਇਹਦੇ ਸਾਹਮਣੇ ਬਿਲਕੁਲ ਆਹ ਢੇਰ ਲੱਗਾ ਤੇ ਇੱਧਰ ਵੀ ਗੰਦਗੀ ਹੈ। ਜਦੋਂ ਕੋਈ ਸ਼ਰਧਾਲੂ ਮੱਥਾ ਟੇਕਣ ਆਉਂਦਾ, ਉਦੋਂ ਬਹੁਤ ਜ਼ਿਆਦਾ ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਆ, ਬਹੁਤ ਗੰਦਗੀ, ਮੂੰਹ ਵਲੇਟ ਕੇ ਲੰਘਣਾ ਪੈਂਦਾ। ਤੇ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਦੀ ਵੀ ਸਾਫ਼ ਸਫਾਈ ਕੀਤੀ ਜਾਏ, ਗੁਰਦੁਆਰਾ ਦੇ ਆਲੇ ਦੁਆਲੇ ਧਿਆਨ ਰੱਖਿਆ ਜਾਏ। ਜੋ ਵੀ ਸ਼ਰਧਾਲੂ ਆਵੇ, ਕਿਸੇ ਦਾ ਮਨ ਪਰੇਸ਼ਾਨ ਨਾ ਹੋਵੇ, ਬਲਕਿ ਸ਼ਾਂਤ ਮਨ ਨਾਲ ਆਵੇ ਤੇ ਆਪਣੀਆਂ ਇੱਥੋਂ ਮੁਰਾਦਾਂ ਮੰਗ ਕੇ ਆਪਣੀਆਂ ਜੋ ਇੱਛਾਵਾਂ ਪੂਰੀਆਂ ਕਰਕੇ ਜਾਵੇ, ਬੜੇ ਸ਼ਾਂਤ ਮਨ ਦੇ ਨਾਲ ਪਾਠ ਕਰਕੇ ਜਾਵੇ, ਰਹਿਰਾਸ ਕਰਕੇ ਜਾਵੇ, ਜੋ ਵੀ ਉਹਦਾ ਨਿਤਨੇਮ ਆ ਉਹ ਕਰਕੇ ਜਾਵੇ ਤੇ ਉਹਦੇ ਮਨ ਨੂੰ ਵੀ ਖੁਸ਼ੀ ਹੋਵੇ। ਤੇ ਜਿਹੜਾ ਬਾਹਰੋਂ ਆਉਂਦੇ ਨੇ ਭੈਣ ਭਰਾ, ਜਿਵੇਂ ਲਾਗੋਂ ਚਾਗੋਂ ਪਿੰਡਾਂ ਚੋਂ ਵੀ ਆਉਂਦੇ ਨੇ ਇੱਥੇ ਖਰੀਦਦਾਰੀ ਕਰਨ, ਇਹ ਰਾਜਾ ਸਾਂਸੀ ਇੱਕ ਕਸਬਾ ਹੈ, ਉਹਨਾਂ ਦਾ ਵੀ ਮਨ ਖੁਸ਼ ਹੋਵੇ, ਉਹ ਵੀ ਸੋਭਾ ਕਰਨ, ਨਾ ਕਿ ਉਲਟਾ ਬੋਲਣ ਕਿ ਇੱਥੇ ਗੰਦਗੀ ਦੇ ਢੇਰ ਲੱਗੇ ਨੇ, ਇੱਧਰ ਕੀ ਜਾਣਾ, ਹੋਰ ਕਿਸੇ ਪਾਸੇ ਨਾ ਜਾਣ। ਬਲਕਿ ਸਾਫ਼ ਸਫਾਈ ਇੰਟਰਨੈਸ਼ਨਲ ਏਰੀਆ ਹੋਣ ਦੇ ਬਾਵਜੂਦ ਵੀ ਇੱਥੇ ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਨੇ, ਕੂੜੇ ਦੇ ਢੇਰ ਆ। ਬੇਨਤੀ ਹੈ ਪ੍ਰਸ਼ਾਸਨ ਨੂੰ, ਡੀਸੀ ਅੰਮ੍ਰਿਤਸਰ ਤੇ ਮੁੱਖ ਮੰਤਰੀ Punjab ਤੇ ਪੂਰੇ ਪ੍ਰਸ਼ਾਸਨ ਨੂੰ ਵੀ ਕਿ ਰਾਜਾ ਸਾਂਸੀ ਦਾ ਆਲਾ ਦੁਆਲਾ, ਰਾਜਾ ਸਾਂਸੀ ਦੇ ਵਿੱਚ ਜਿੱਥੇ ਵੀ ਕਿਤੇ ਢੇਰ ਨੇ ਕੂੜੇ ਦੇ ਲੱਗੇ, ਛੋਟੇ ਛੋਟੇ ਜਾਂ ਵੱਡੇ, ਉਹਨਾਂ ਦੀ ਸਾਫ਼ ਸਫਾਈ ਕੀਤੀ ਜਾਵੇ, ਤਾਂ ਜੋ ਇਲਾਕਾ ਨਿਵਾਸੀਆਂ ਨੂੰ ਪਤਾ ਲੱਗੇ ਕਿ ਕੰਮ ਹੋ ਰਿਹਾ, ਕੰਮ ਬਹੁਤ ਵਧੀਆ ਹੋ ਰਿਹਾ। ਤੇ ਮਾਨ ਸਾਹਿਬ ਵੱਲੋਂ ਤਾਂ ਕੋਈ ਕਸਰ ਨਹੀਂ, ਉੱਥੋਂ ਤਾਂ ਆਰਡਰ ਹੋ ਜਾਂਦੇ ਨੇ, ਡੀਸੀ ਸਾਹਿਬ ਵੀ ਆਰਡਰ ਕਰ ਦਿੰਦੇ ਨੇ, ਪਰ ਅੱਗੋਂ ਤੇ ਤੁਸੀਂ ਵੇਖ ਹੀ ਸਕਦੇ ਨੇ ਕਿ ਕੀ ਹਾਲ ਆ। ਇਹ ਸਾਰਾ ਕੁਝ ਬੇਨਤੀ ਕਰਨੇ ਆ ਇਲਾਕਾ ਨਿਵਾਸੀਆਂ ਨੂੰ ਵੀ, ਰਾਜਾ ਸਾਂਸੀ ਦਿਆਂ ਨੂੰ, ਕਿ ਉਹ ਵੀ ਸਹਿਯੋਗ ਦੇਣ, ਸਾਨੂੰ ਸਹਿਯੋਗ ਦੇ ਦੇਣ ਤੇ ਅਸੀਂ ਇਲਾਕੇ ਨੂੰ ਸਾਫ਼ ਸੁਥਰਾ ਇਸੇ ਤਰ੍ਹਾਂ ਬਣਾ ਸਕੀਏ ਤੇ ਜੋ ਵੀ ਇਹਦੇ ਵਿੱਚ ਆਲੇ ਦੁਆਲੇ ਗੰਦਗੀ ਫੈਲੀ ਹੈ, ਉਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਸਾਹਮਣੇ ਲਿਆ ਸਕੀਏ, ਸਰਕਾਰ ਦੇ ਸਾਹਮਣੇ ਲਿਆ ਸਕੀਏ, ਤਾਂ ਜੋ ਉਹਨਾਂ ਵੱਲੋਂ ਵੀ ਜੋ ਸਹੂਲਤਾਂ ਆ ਰਹੀਆਂ, ਜੋ ਜੰਗੀ ਪੱਧਰ ਤੇ ਸਾਫ਼ ਸਫਾਈ ਦੀ ਲੜਾਈ ਲੱਗੀ ਆ ਸਵੱਛ ਭਾਰਤ, ਉਹ ਵਾਕਈ ਸਵੱਛ ਭਾਰਤ ਸਾਬਿਤ ਹੋ ਸਕੇ ਤੇ ਸਵੱਛ ਰਾਜਾ ਸਾਂਸੀ ਸਾਬਿਤ ਹੋ ਸਕੇ। ਇਹ ਸਾਡੀ ਦਿਲੋਂ ਕਾਮਨਾ ਹੈ। ਤੇ ਫਿਰ ਤੋਂ ਬੇਨਤੀ ਆ ਕਿ ਰਾਜਾ ਸਾਂਸੀ ਨਿਵਾਸੀਆਂ ਨੂੰ ਉਹ ਸਾਡਾ ਸਾਥ ਦੇਣ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਇਲਾਕੇ ਦੀਆਂ ਤੁਹਾਡੇ ਕੋਲ ਵੀਡੀਓ ਪਹੁੰਚ ਸਕਣ, ਜੋ ਵੀ ਹੈ ਇਲਾਕੇ ਦੀ ਸਾਫ਼ ਸਫਾਈ ਬਾਰੇ ਜਾਂ ਹੋਰ ਲੋੜਾਂ ਜ਼ਰੂਰਤਾਂ, ਜੋ ਵੀ ਇੱਥੇ ਅਜੇ ਤੱਕ ਸਹੂਲਤਾਂ ਨਹੀਂ ਪਹੁੰਚੀਆਂ, ਕਾਗਜ਼ਾਂ ਵਿੱਚ ਸ਼ਾਇਦ ਪੂਰੀਆਂ ਹੋ ਗਈਆਂ ਹੋਣ, ਉਹ ਵੀ ਮਿਲ ਸਕਣ ਇੱਥੇ ਰਾਜਾ ਸਾਂਸੀ ਨੂੰ। ਸੋ ਆਪ ਸਾਡੇ ਜ਼ਰੂਰ ਸਾਥ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਖੜੋ ਤਾਂ ਜੋ ਇਲਾਕੇ ਦੀ ਸਾਫ਼ ਸਫਾਈ ਹੋ ਸਕੇ, ਜੋ ਕਾਗਜ਼ਾਂ ਵਿੱਚ ਉਹ ਹਕੀਕਤ ਵਿੱਚ ਪੂਰੀ ਹੋ ਸਕੇ।